ਕਲਤੂਰਾ ਸਿੱਖ ਸੁਸਾਇਟੀ ਆ Italy ਦੀ ਸਾਡੇ ਵੀਰਾਂ ਨੇ ਬਹੁਤ ਵਧੀਆ ਸੰਸਥਾ ਬਣਾਈ ਹੈ। ਇਹ ਸੰਸਥਾ ਸਾਡੇ ਸਿੱਖ ਕੌਮ ਦੇ ਕਲਚਰ ਨੂੰ, ਸਾਡੇ ਸੱਭਿਆਚਾਰ ਨੂੰ, ਸਾਡੇ ਵਿਰਸੇ ਨੂੰ ਦੁਨੀਆ ਨੂੰ ਇੱਥੋਂ ਦੀਆਂ ਭਾਸ਼ਾਵਾਂ ਦੇ ਵਿੱਚ ਦੱਸਣ ਦੇ ਵਾਸਤੇ ਤਤਪਰ ਹੈ ਕਿ ਸਾਡਾ ਵਿਰਸਾ ਕੀ ਹੈ, ਸਾਡਾ ਸੱਭਿਆਚਾਰ ਕੀ ਹੈ, ਸਾਡਾ ਧਰਮ ਕੀ ਹੈ। ਤੇ ਇਹਨਾਂ ਦੇ ਵੱਲੋਂ ਬੜਾ ਸਮੇਂ-ਸਮੇਂ ਤੇ ਉੱਦਮ ਕੀਤਾ ਜਾਂਦਾ ਹੈ ਕਿ ਆਪਣੇ ਧਰਮ ਦੀ ਚੰਗੀ ਪਰਿਭਾਸ਼ਾ ਵਧੀਆ ਤਰੀਕੇ ਨਾਲ ਦੁਨੀਆ ਦੇ ਸਾਹਮਣੇ ਅਸੀਂ ਪੇਸ਼ ਕਰੀਏ। ਉਹਦੇ ਸੰਬੰਧ ਵਿੱਚ ਇਹਨਾਂ ਵੱਲੋਂ ਬਹੁਤ ਸਾਰੀਆਂ ਕਿਤਾਬਾਂ ਉਹ ਛਾਪੀਆਂ ਗਈਆਂ। ਅੱਜ ਜਿਵੇਂ ਹੁਣੇ ਭਾਈ ਸਾਹਿਬ ਹੋਣੀ ਮਿਸਟਰ ਦੱਸ ਕੇ ਗਏ ਨਾ ਕਿ ਇੱਥੇ ਬੱਚਿਆਂ ਦਾ ਉਹਨਾਂ ਨੇ ਕੋਈ ਮੁਕਾਬਲਾ ਕਰਾਉਣਾ ਚਾਹੁੰਦੇ ਆ 15 ਤੋਂ 35 ਸਾਲ ਦਾ ਧਰਮ ਦੇ ਨਾਲ ਸੰਬੰਧਿਤ ਹੈ, ਤੇ ਉਹਨਾਂ ਸਾਰਾ ਕੁਝ ਦੱਸਿਆ ਹੈ ਵੀ ਉਹਦੇ ਵਿੱਚ ਤੁਸੀਂ ਚਾਹੇ ਪੇਂਟਿੰਗ ਹੈ, ਚਾਹੇ ਕੋਈ ਫੋਟੋਗ੍ਰਾਫੀ ਹੈ, ਚਾਹੇ ਕੋਈ ਤੁਹਾਡੀ ਵਿੱਚ ਕੋਈ ਕਲਾ ਹੈ, ਉਹਦੇ ਹਿਸਾਬ ਦੇ ਨਾਲ ਆਪਣੇ ਧਰਮ ਨੂੰ ਪ੍ਰਮੋਟ ਕਰਦਿਆਂ ਹੋਇਆਂ, ਆਪਣੇ ਧਰਮ ਦੀ ਪ੍ਰਤੀਨਿਧਤਾ ਕਰਦਿਆਂ ਹੋਇਆਂ ਭਾਗ ਲੈ ਸਕਦੇ ਆ। ਸਾਡੇ ਬੱਚੇ ਜਿਹੜੇ ਇੱਥੇ ਪੜ੍ਹੇ ਆ, ਉਹਨਾਂ ਨੂੰ ਇੱਥੋਂ ਦੀ ਬੋਲੀ ਆਉਂਦੀ ਹੈ, ਕਿਉਂਕਿ ਉਹਨਾਂ ਨੂੰ ਪੰਜਾਬੀ ਗੁਰਮੁਖੀ ਪੜ੍ਹਨੀ ਨਹੀਂ ਆਉਂਦੀ, ਬੋਲ ਲੈਂਦੇ ਆ ਘਰ ਦੇ ਵਿੱਚ। ਉਹਨਾਂ ਨੂੰ ਹੁਣ ਪੰਜਾਬੀ ਦਾ ਇਤਿਹਾਸ ਤੇ ਪਤਾ ਨਹੀਂ ਲੱਗਣਾ। ਫਿਰ ਉਹਨਾਂ ਨੂੰ ਆਪਣੇ ਇਤਿਹਾਸ ਨੂੰ ਜਾਣਨ ਵਾਸਤੇ ਇੱਥੋਂ ਦੀ ਬੋਲੀ ਵਿੱਚ ਇਤਿਹਾਸ ਮਿਲੇ, ਉਹ ਬੋਲੀ ਦੇ ਵਿੱਚ ਇਤਿਹਾਸ ਕਲਤੂਰਾ ਸਿੱਖ ਦੇ ਸਾਡੀ ਸੁਸਾਇਟੀ ਦੇ ਵੱਲੋਂ ਇਹ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ ਹੈ। ਉਹਨਾਂ ਨੂੰ ਛਾਪ ਕੇ ਇਤਿਹਾਸ, ਇਹ ਕਲਤੂਰਾ ਸਿੱਖ ਜਿਹੜੀ ਸਾਡੀ ਸੁਸਾਇਟੀ ਬਣੀ ਹੈ, ਇਹ ਇਹਨਾਂ ਨੇ ਇਤਿਹਾਸ ਛਾਪਿਆ ਤੇ ਬਣਵਾਇਆ ਹੈ। ਸੋ ਨੌਜਵਾਨ ਵੀਰ ਉੱਦਮ ਕਰਨ, ਇੱਥੇ ਸੰਪਰਕ ਕਰੋ ਇਹਨਾਂ ਨਾਲ ਭਾਗ ਲੈਣ ਵਾਸਤੇ ਤੇ ਕਿਤਾਬਾਂ ਲੈ ਕੇ ਜਾਇਓ ਪਹਿਲਾਂ ਕਲਤੂਰਾ ਸਿੱਖ ਵਾਲਿਆਂ ਕੋਲੋਂ, ਉਹਨਾਂ ਨੂੰ ਪੜ੍ਹਿਓ। ਕਿਤਾਬਾਂ ਪੜ੍ਹ ਕੇ ਸਾਨੂੰ ਸਾਡੇ ਇਤਿਹਾਸ ਦਾ ਪਤਾ ਲੱਗੇ। ਕਈ ਵਾਰੀ ਬੱਚੇ ਸਾਨੂੰ ਜਦੋਂ ਸਟੇਸ਼ਨਾਂ ਤੋਂ ਲਾਈਨ ਵਾਸਤੇ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਪੁੱਛਦੇ ਆ, ਕੋਈ ਇਤਿਹਾਸ ਦੇ ਬਾਰੇ ਪਤਾ ਹੈ? ਉਹ ਕਹਿੰਦੇ, ਨਹੀਂ ਜੀ, ਸਾਨੂੰ ਪਤਾ ਨਹੀਂ। ਮੈਂ ਕਿਹਾ, ਕਿਉਂ ਨਹੀਂ? ਕਹਿੰਦੇ, ਸਾਨੂੰ ਪੜ੍ਹਨਾ ਨਹੀਂ ਆਉਂਦਾ। ਤੇ ਮੈਂ ਉਹਨਾਂ ਨੂੰ ਅਕਸਰ ਕਹਿੰਦਾ ਹੁੰਦਾ ਕਿ ਕਲਤੂਰਾ ਸਿੱਖ ਵੱਲੋਂ ਕਿਤਾਬਾਂ ਛਾਪੀਆਂ ਗੁਰਦੁਆਰਿਆਂ ਦੇ ਵਿੱਚ ਪਈਆਂ ਹੈ, ਤੁਸੀਂ ਗੁਰੂ ਘਰ ਵਿੱਚ ਜਾ ਕੇ ਇਟਾਲੀਅਨ ਭਾਸ਼ਾ ਵਿੱਚ ਆਪਣਾ ਇਤਿਹਾਸ ਮੰਗਿਓ, ਤੁਹਾਨੂੰ ਇਤਿਹਾਸ ਮਿਲੇਗਾ। ਜਿਹੜੇ ਗੁਰੂ ਘਰ ਕੋਲੇ ਨਾ ਹੋਵੇ, ਉਹਨਾਂ ਨੂੰ ਕਹੋ ਕਲਤੂਰਾ ਸਿੱਖ ਨਾਲ ਸੰਪਰਕ ਕਰਨ, ਉਹ ਕਿਤਾਬਾਂ ਤੁਹਾਨੂੰ ਦੇ ਕੇ ਜਾਣਗੇ ਕਲਤੂਰਾ ਸਿੱਖ ਸੁਸਾਇਟੀ ਵਾਲੇ ਵੀਰ। ਸੋ ਵੀਰ ਸਿਮਰਜੀਤ ਸਿੰਘ ਹੋਣੀ ਉਹ ਵੀ ਪਹੁੰਚੇ ਹੈ। ਇਹ ਇਤਿਹਾਸ ਦੇ ਵਾਸਤੇ ਬੜੇ ਵੱਡੇ ਯਤਨ ਕੀਤੇ ਜਾ ਰਹੇ ਹੈ। ਉੱਥੇ ਜਦੋਂ ਇਤਿਹਾਸ ਦੀ ਗੱਲ ਕਰਦੇ ਆ ਤੇ ਇਹਨਾਂ ਨੂੰ ਫਿਰ ਸੁਨੇਹੇ ਮਿਲਦੇ ਆ ਵੀ ਤੁਸੀਂ ਆਪਣੇ ਧਰਮ ਦੀ ਗੱਲ ਕਰਦੇ ਹੋ। ਉੱਥੇ ਵੀਰ ਜੀ ਹੋਣੀ ਮੈਨੂੰ ਦੱਸਦੇ ਸੀ, ਕਹਿੰਦੇ ਨਗਰ ਕੀਰਤਨ ਅਸੀਂ ਆਪਣੇ ਧਰਮ ਦੇ ਪ੍ਰਚਾਰ ਦਾ ਇੱਕ ਬਹੁਤ ਵੱਡਾ ਇਹ ਵੀ ਇੱਕ ਸਾਡਾ ਉਪਰਾਲਾ ਕਿ ਅਸੀਂ ਆਹ ਪੱਗਾਂ ਵਾਲੇ ਇਹਨਾਂ ਨੂੰ ਦੱਸ ਸਕੀਏ, ਕਿਉਂਕਿ ਬੜੀ ਹੈਰਾਨੀ ਹੁੰਦੀ ਹੈ ਜੇ ਵੀ ਜਦੋਂ ਅਸੀਂ ਰੇਲਵੇ ਵਿੱਚ ਕਿਤੇ ਸਫ਼ਰ ਕਰਦੇ ਹੋਈਏ, ਸਾਨੂੰ ਕੋਈ ਵੀਰ ਮਿਲਦੇ ਆ, ਉਹ ਵੀਰ ਕਹਿ ਦਿੰਦੇ ਆ ਸਾਨੂੰ ਆ ਕੇ, ਕਹਿਣਗੇ ਸਲਾਮ ਅਲੈਕਮ, ਤੇ ਅਸੀਂ ਮੋਹਰੇ ਹੱਸ ਪੈਂਦਾ ਹੈ। ਉਹ ਕਹਿੰਦੇ, ਤੁਸੀਂ ਫਿਰ ਪਾਕਿਸਤਾਨੀ ਨਹੀਂ, ਤੁਸੀਂ ਮੁਸਲਮਾਨ ਨਹੀਂ? ਅਸੀਂ ਕਿਹਾ, ਨਹੀਂ। ਤੁਸੀਂ ਕੌਣ ਹੋ ਫਿਰ? ਅਸੀਂ ਕਹਿੰਦਾ ਵੀ ਅਸੀਂ ਸਿੱਖ ਹਾਂ।
ਉਹ ਕਹਿੰਦੇ ਕੌਣ ਹੁੰਦੇ ਨੇ ਸਿੱਖ? ਫਿਰ ਉਹਨਾਂ ਨੂੰ ਦੱਸਣਾ ਪੈਂਦਾ ਹੈ। ਅਜੇ ਉਹਨਾਂ ਨੂੰ ਸਾਡੀ ਪਹਿਚਾਣ ਨਹੀਂ ਆਈ ਪੂਰੀ ਤਰ੍ਹਾਂ ਵੀ ਸਿੱਖ ਕੌਮ ਕੀ ਹੈ। ਕਿ ਜਦੋਂ ਉਹਨਾਂ ਨੂੰ ਪਤਾ ਹੋਵੇ ਵੀ ਉਹਨਾਂ ਨੂੰ ਵਾਹਿਗੁਰੂ ਦਾ ਖਾਲਸਾ ਪਤਾ ਹੋਵੇ ਕਿ ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ ਕਹਿਣ ਵਾਲੇ, ਅਸੀਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇ ਨਾਅਰੇ ਲਾਉਣ ਵਾਲੇ ਹਾਂ। ਇਹ ਸਾਡੇ ਕੋਲੇ ਸਤਿਗੁਰਾਂ ਦੀ ਬਖਸ਼ਿਸ਼ ਹੈ, ਇਹ ਦਸਤਾਰ। ਉਹਨਾਂ ਨੂੰ ਅਸੀਂ ਦੱਸੀਏ ਤੇ ਉਹਨਾਂ ਨੂੰ ਇਤਿਹਾਸ ਤੇ ਤਾਂ ਹੀ ਦੱਸਾਂਗੇ ਨਾ ਜੇ ਸਾਡੇ ਬੱਚਿਆਂ ਨੂੰ ਸਕੂਲਾਂ ਵਿੱਚ ਆਪ ਨੂੰ ਇਤਿਹਾਸ ਪਤਾ ਹੋਵੇਗਾ। ਜਿਹੜੇ ਬੱਚੇ ਪੜ੍ਹਦੇ ਆ ਸਕੂਲਾਂ 'ਚ, ਉਹ ਇਤਿਹਾਸ ਦੀ ਜਾਣਕਾਰੀ ਹਾਸਲ ਕੀਤੀ ਹੋਵੇਗੀ ਤੇ ਦੱਸ ਸਕਦੇ ਆ। ਅਸੀਂ ਨਗਰ ਕੀਰਤਨ ਕੱਢਦੇ ਹਾਂ ਉਸ ਇਤਿਹਾਸ ਨੂੰ ਦੱਸਣ ਵਾਸਤੇ, ਪਰ ਉੱਥੇ ਵੀ ਅਸੀਂ ਸੁਨੇਹਾ ਉਦਾਂ ਦਾ ਦੇ ਕੇ ਆ ਜਾਂਦੇ ਆ ਜਿਹੜਾ ਸੁਨੇਹਾ ਕੋਈ ਵਧੀਆ ਸੁਨੇਹਾ ਨਹੀਂ ਜਾਂਦਾ। ਜਦੋਂ ਉੱਥੇ ਵੱਖ-ਵੱਖ ਤਰ੍ਹਾਂ ਦੇ ਸਟਾਲ ਲੱਗੇ ਹੁੰਦੇ ਆ ਤੇ ਸਟਾਲਾਂ ਉੱਤੇ ਅਸੀਂ ਰੱਜੇ ਪੁੱਜੇ ਵੀ ਭੀੜ ਏਦਾਂ ਪਾ ਦਿੰਦੇ ਆ ਜਿੱਦਾਂ ਕਈਆਂ ਦਿਨਾਂ ਦੇ ਭੁੱਖੇ ਹੋਈਏ। ਅਸੀਂ ਉੱਥੇ ਖੋਹ ਖੋਹ ਕੇ ਖਾਂਦੇ ਆ ਤੇ ਉਹ ਵੀਡੀਓ ਬਣਾ ਕੇ ਇਹਨਾਂ ਨੂੰ ਪਾਉਂਦੇ ਆ ਕਲਤੂਰੇ ਵਾਲਿਆਂ ਨੂੰ। ਉਹ ਵੀਰ ਵੀ ਤੁਸੀਂ ਤੇ ਕਹਿੰਦੇ ਹੋ ਸਾਡਾ ਧਰਮ ਜਿਹੜਾ ਹੈ ਇਹ ਦੂਜਿਆਂ ਨੂੰ ਭੁੱਖਿਆਂ ਨੂੰ ਪ੍ਰਸ਼ਾਦਾ ਛਕਾਉਂਦਾ ਹੈ, ਲੋੜਵੰਦਾਂ ਦੀ ਮਦਦ ਕਰਦਾ ਹੈ, ਤੇ ਇਹ ਤੇ ਤੁਸੀਂ ਆਪ ਹੀ ਬਣਾ ਲੈਂਦੇ ਤੇ ਆਪ ਹੀ ਖੋਹ ਖੋਹ ਕੇ ਖਾਈ ਜਾਂਦੇ, ਆਪਦੇ ਲੀੜੇ ਲਬੇੜੀ ਜਾਂਦੇ ਆ ਵੀ ਇੱਕ ਦੂਜੇ ਦੇ ਕੱਪੜਿਆਂ ਉੱਤੇ ਅੱਧਾ ਕੁ ਪਈ ਜਾਂਦਾ ਉਹ ਖਾਣਾ ਉੱਥੇ ਖੋਹ ਖੋਹ ਕੇ। ਸੋ ਇਹਨਾਂ ਨੇ ਇਹ ਵੀ ਉਦਮ ਕੀਤਾ ਵੀ ਲੰਗਰ ਪੰਗਤ ਵਿੱਚ ਬਹਿ ਕੇ ਛਕੀਏ, ਤੇ ਪੰਗਤ ਵਿੱਚ ਲੰਗਰ ਛਕਣ ਵਾਸਤੇ ਨਗਰ ਕੀਰਤਨਾਂ ਵਿੱਚ ਇਹਨਾਂ ਦੇ ਵੱਲੋਂ ਆਪ ਅਨਾਉਂਸ ਕੀਤਾ ਗਿਆ। ਪਿਛਲੇ ਸਾਲ ਇਹਨਾਂ ਨੇ ਇੱਕ ਸਮਾਗਮ ਬਹੁਤ ਵੱਡਾ ਕਰਮੋਨੇ ਦੀ ਧਰਤੀ ਤੇ ਕਰਵਾਇਆ ਸੀ। ਉਹਦਾ ਮਕਸਦ ਇਹ ਸੀ ਕਿ ਲੰਗਰ ਲਾਏ ਜਾਣ। ਇਹ ਕਹਿੰਦੇ ਵੀ ਜੇ ਹੁਣ ਦੋ ਤਿੰਨ ਨਗਰ ਕੀਰਤਨ ਇੱਕੋ ਦਿਨ 'ਚ ਹੋਣ ਫੇਰ ਤੇ ਅਸੀਂ ਨਹੀਂ ਸੰਭਾਲ ਸਕਦੇ, ਇੱਕ ਨਗਰ ਕੀਰਤਨ ਇੱਕ ਦਿਨ ਵਿੱਚ ਹੋਵੇ ਤੇ ਸਾਡੇ ਨਾਲ ਸੰਪਰਕ ਹੋਵੇ ਤੇ ਅਸੀਂ ਖੁਦ ਪ੍ਰਬੰਧ ਕਰਾਂਗੇ ਵੀ ਉਹਦੇ ਵਿੱਚ ਲੰਗਰ ਵਰਤਾਉਣ ਵਾਸਤੇ ਪੰਗਤਾਂ ਵਿੱਚ ਬਹਾ ਕੇ ਸਾਡੇ ਵੱਲੋਂ ਨੌਜਵਾਨ ਵੀ ਸੇਵਾ ਕਰਨਗੇ। ਸੋ ਇਹ ਵੀ ਬੜਾ ਵੱਡਾ ਉਦਮ, ਇੱਕ ਸੁਨੇਹਾ ਦੇਣ ਦਾ ਯਤਨ ਹੈ ਕਿ ਲੰਗਰ ਅਸੀਂ ਛਕਾਈਏ। ਪਰ ਅਸੀਂ ਤੇ ਖਾਣ ਪੀਣ ਵਾਸਤੇ ਹੀ ਆਉਂਦੇ ਹਾਂ ਨਾ ਬਹੁਤੇ। ਕਹਿੰਦੇ ਭਾਈ ਬੜੇ ਨਗਰ ਕੀਰਤਨਾਂ 'ਚ ਹਾਜ਼ਰੀ ਭਰ ਲਈ, ਬੜੀਆਂ ਪ੍ਰਭਾਤ ਫੇਰੀਆਂ ਜਾ ਆਏ ਆ, ਬੜੇ ਗੁਰੂ ਘਰ ਮੱਥੇ ਟੇਕ ਲਿਆ, ਹੁਣ ਤਾਂ ਤਰ ਗਿਆ ਹੋਏਗਾ। ਕਿਸੇ ਬੰਦੇ ਨੇ ਕਿਸੇ ਨੂੰ ਪੁੱਛਿਆ ਸੀ, ਕਹਿੰਦਾ ਹੁਣ ਤੇ ਤਰ ਗਿਆ ਹੋਏਗਾ। ਉਹ ਕਹਿੰਦਾ ਤਰਨਾ ਤੁਰਨਾ ਕੀ ਆ, ਆਪਾਂ ਤਾਂ ਪੀਜੇ ਪੂਜੇ ਛਕਣ ਵਾਸਤੇ ਜਾਂਦੇ ਹੁੰਦੇ ਆ, ਆਪਾਂ ਤਾਂ ਸਮੋਸੇ ਸਮੂਸੇ ਖਾਣ ਹੀ ਜਾਈਦਾ ਹੈ, ਵੀ ਆਪਾਂ ਤਾਂ ਖਾਣ ਪੀਣ ਵਾਸਤੇ ਹੀ ਆਉਂਦੇ ਆ ਨਾ। ਵੀ ਅਸੀਂ ਪਤਾ ਨਹੀਂ, ਮੈਂ ਹੈਰਾਨ ਹੁੰਦਾ ਵੀ ਕਿੰਨਾ ਕੁ ਬੰਦਾ ਕੋਈ ਖਾ ਸਕਦਾ ਹੈ। ਆ ਇੱਕ ਸਮੋਸਾ ਖਾਧਾ ਹੈ ਤੇ ਇੱਥੇ ਖੜੇ ਹੋਣਾ ਭਾਰੀ ਹੋਇਆ ਹੋਇਆ ਹੈ, ਤੇ ਬੰਦਾ ਕਿੰਨਾ ਕੁ ਛਕ ਲੂ। ਮੈਂ ਵੇਖ ਕੇ ਹੈਰਾਨ ਹੁੰਦਾ, ਜਿੰਨੇ ਸਟਾਲ ਲੱਗੇ ਬੰਦਾ ਛੱਡਦਾ ਹੀ ਕੋਈ ਨਹੀਂ, ਵੀ ਇੱਧਰ ਨੂੰ ਵੀ ਚੱਲੀਏ, ਇੱਧਰ ਨੂੰ ਵੀ ਚੱਲੀਏ। ਤੇ ਮੈਂ ਇੱਕ ਵੀਰ ਨੂੰ ਪੁੱਛਿਆ, ਉਹ ਮੈਂ ਕਿਹਾ ਸਾਰੇ ਸਟਾਲਾਂ ਤੇ ਗੇੜਾ ਕੱਢ ਲਿਆ ਤੇ ਛਕਿਆ ਕੀ ਹੈ? ਉਹ ਕਹਿੰਦਾ ਬਸ ਸਵਾਦ ਵੇਖਣਾ ਸੀ। ਕਰਦੇ ਵੀ ਇਦਾਂ ਹੀ ਹੈ ਨਾ। ਆ ਵੇਖ ਕੇ ਇਹ ਜਿਹੜੇ ਇੱਥੋਂ ਦੇ ਵੀਰ ਹੈ ਨਾ, ਉਹ ਵੇਖ ਕੇ ਸਾਨੂੰ ਲਾਹਨਤਾਂ ਪਾਉਂਦੇ ਵੀ ਤੁਸੀਂ ਅੰਨ ਦੀ ਕਿੰਨੀ ਬੇਅਦਬੀ ਕਰਦੇ ਆ। ਅਸੀਂ ਪਾਣੀ ਦੀਆਂ ਦੋ ਬੁਰਕੀਆਂ ਵੱਢ ਕੇ ਉਹਨੂੰ ਸੁੱਟ ਦਿੰਦੇ ਆ ਡਸਟਬਿਨ ਦੇ ਵਿੱਚ, ਉਹਨੂੰ ਸੁੱਟ ਕੇ ਆ ਜਾਂਦੇ ਆ। ਅਸੀਂ ਪੜ੍ਹਦੇ ਹੀ ਹੈ ਵੀ ਸਾਡੇ ਗੁਰੂ ਨੇ ਕਿਹਾ ਅੰਨ ਦੇਵਤਾ, ਅੰਨ ਨੂੰ ਦੇਵਤਾ ਕਿਹਾ, ਤੇ ਅਸੀਂ ਪਰ ਉਹ ਦੇਵਤਾ ਕਾਹਦਾ ਸਮਝਿਆ? ਅਸੀਂ ਤੇ ਬੇਅਦਬੀ ਕਰਦੇ ਵੀ ਸਵਾਦ ਵੇਖਣਾ, ਇਹਦਾ ਵੀ ਇਹਦਾ ਵੀ ਵੇਖਣਾ। ਤੇ ਮੈਂ ਇੱਕ ਵੀਰ ਨੂੰ ਪੁੱਛਿਆ, ਮੈਂ ਕਿਹਾ ਵੀ ਸਾਰੇ ਸਟਾਲਾਂ ਤੋਂ ਖਾਈ ਜਾਂਦਾ ਹੈ, ਵੀ ਦੱਸ ਇੰਨਾ ਖਾ ਵੀ ਲੈਣਾ ਹੁੰਦਾ ਕਿ ਕੀ ਕਰਦਾ ਹੈ? ਤੇ ਕਹਿੰਦਾ ਹੋਰ ਮੈਂ ਵੇਖਣ ਵਾਸਤੇ ਲੈਣਾ ਸਟਾਲਾਂ ਤੋਂ। ਮੈਂ ਕਿਹਾ ਪਚਾ ਵੀ ਲੈਣਾ ਹੁੰਦਾ? ਤੇ ਕਹਿੰਦਾ ਹੋਰ। ਮੈਂ ਕਿਹਾ ਬਈ ਮੁੜ ਕੇ ਡਾਕਟਰ ਦੀ ਲੋੜ ਤਾਂ ਨਹੀਂ ਪੈਂਦੀ?
ਕਹਿੰਦਾ ਜੇ ਪੈ ਜਾ ਤਾਂ ਦਵਾਈ ਦਵੂਈ ਖਾ ਲਈਦੀ ਆ, ਫਿਰ ਕੀ ਆ ਜੇ ਵੱਧ ਘੱਟ ਖਾਧਾ ਜਾਵੇ, ਇੱਕ ਦਿਨ ਹੀ ਹਫ਼ਤੇ 'ਚ ਖਾਣਾ ਹੁੰਦਾ ਆ ਕੇ, ਵੀ ਇੱਕ ਦਿਨ ਹੀ ਖਾਣਾ ਹੁੰਦਾ। ਤਾਂ ਮੈਂ ਕਿਹਾ ਖਾਈਏ ਓਨਾ ਕੁ ਮੁੜ ਕੇ ਡਾਕਟਰ ਦੀ ਦਵਾਈ ਦੀ ਲੋੜ ਨਾ ਪਵੇ। ਇਹਦਾ ਗਿਆਨੀ ਜੀ ਕਮੇਟੀ ਵਾਲੇ ਤੋਂ 52 ਰੁਪਈਆਂ ਦੀ ਪਰਚੀ ਕਟਾਈ ਦੀ, 51 ਰੁਪਈਆਂ ਦੀ। ਪੈਸੇ ਨਹੀਂ ਪੂਰੇ ਕਰਨੇ ਕਹਿੰਦਾ ਹੁਣ ਆ ਕੇ, ਵੀ ਅਸੀਂ ਵੀ ਪੈਸੇ ਪੂਰੇ ਕਰਨ ਵਾਸਤੇ ਲੱਗ ਪੈਂਦੇ ਕਈ ਵਾਰੀ ਵੀ ਅਸੀਂ ਪੈਸੇ ਪੂਰੇ ਕਰਨੇ ਆ। ਇਹ ਕਲਤੂਰਾ ਸਿੱਖ ਵਾਲੇ ਵੀਰ ਇਹਨਾਂ ਨੇ ਉੱਦਮ ਕੀਤਾ ਵੀ ਪੰਗਤਾਂ 'ਚ ਬਹਿ ਕੇ ਪ੍ਰਸ਼ਾਦਾ ਛਕੀਏ, ਅਸੀਂ ਬਣਾਈਏ ਗੁਰੂ ਘਰ ਦੀ ਮਰਯਾਦਾ। ਸਾਡੇ ਗੁਰੂਆਂ ਨੇ ਪਹਿਲਾਂ ਪੰਗਤ ਸੀ, ਪਾਛੈ ਸੰਗਤ। ਤੁਸੀਂ ਦਰਬਾਰ ਸਾਹਿਬ ਜਾਓ, ਦਰਸ਼ਨੀ ਡਿਉਢੀ ਥਾਣੀ ਜਦੋਂ ਜਾਂਦੇ ਆ ਤੇ ਸਭ ਤੋਂ ਪਹਿਲਾਂ ਇਸ਼ਨਾਨ ਕਰੀਏ। ਸਭ ਤੋਂ ਪਹਿਲਾਂ ਅੱਗੇ ਪੈਦਲ ਸੰਗਤਾਂ ਆਉਂਦੀਆਂ ਸੀ, ਉਹਦਾ ਵੀ ਮਤਲਬ ਸੀ ਕਿ ਸੰਗਤਾਂ ਥੱਕ ਜਾਂਦੀਆਂ, ਇਸ਼ਨਾਨ ਕਰਕੇ ਇੱਕ ਤੇ ਤਰੋ ਤਾਜ਼ੇ ਹੋ ਜਾਂਦੇ, ਦੂਜਾ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ। ਮੁੜ ਕੇ ਫਿਰ ਪਹਿਲਾਂ ਲੰਗਰ ਆਉਂਦਾ ਹੈ, ਪਹਿਲਾਂ ਪ੍ਰਸ਼ਾਦਾ ਛਕੋ, ਫਿਰ ਪੰਗਤ ਵਿੱਚ ਜਾ ਕੇ ਫਿਰ ਜਾ ਕੇ ਸੰਗਤ ਵਿੱਚ ਬੈਠਣਾ। ਇਹ ਸਤਿਗੁਰਾਂ ਨੇ ਮਰਯਾਦਾ ਬਣਾਈ ਹੈ। ਤੇ ਆਪਾਂ ਦੇ ਭਾਈ ਵੇਖਦੇ ਕੀ ਹੈ, ਪਹਿਲਾਂ ਆ ਕੇ ਜਦੋਂ ਮੱਥਾ ਟੇਕਣਾ ਹੁੰਦਾ ਤੇ ਫਿਰ ਕਈ ਵਾਰੀ ਭੱਜਣ ਦੀ ਕਾਹਲੀ ਹੁੰਦੀ ਆ ਵੀ ਜਾ ਕੇ ਹੁਣ ਲੰਗਰ ਨਾ ਮੁੱਕ ਜਾਵੇ, ਵੀ ਉੱਥੇ ਵੀ ਜਾ ਕੇ ਫੱਟੇ ਚੱਕਣੇ ਆ ਅਸੀਂ। ਤੇ ਸਾਡੇ ਹਾਲਾਤ ਐਸੇ ਬਣੇ ਆ ਨਾ। ਇਸ ਲਈ ਵੀਰੋ ਆਪਾਂ ਇੱਕ ਆਪਣਾ ਨਿਯਮ ਬਣਾਈਏ ਜਿਸ ਅਨੁਸਾਰ ਚੱਲਣਾ ਹੈ। ਸੋ ਕਲਤੂਰਾ ਸਿੱਖ ਵਾਲੇ ਵੀਰ, ਇਹਨਾਂ ਦੇ ਪਹੁੰਚਣ ਦਾ ਜਿਹੜਾ ਮਕਸਦ ਹੈ, ਸਰਦਾਰ ਸਾਹਿਬ ਸਰਦਾਰ ਗੁਰਦੇਵ ਸਿੰਘ ਹੋਣੀ ਇਹਨਾਂ ਦੇ ਮੈਂਬਰ ਹੈ ਤੁਹਾਡੀ ਇਸ ਕਮੇਟੀ ਚੋਂ, ਤੁਹਾਡੇ ਇੱਥੋਂ ਗੁਰੂ ਘਰ ਵੱਲੋਂ।